ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦੁਆਬੇ ਦੀ ਧਰਤੀ ਦੇ ਉੱਤੇ ਇੱਕ ਇਲਾਕਾ ਹੈਗਾ ਸਾਡੇ ਇੱਥੇ ਜਿਹੜਾ ਕੁੱਕੜ ਪਿੰਡ, ਚਹੇੜੂ ਤੇ ਲਾਗੇ ਛਾਗੇ, ਜਿੱਦਾਂ ਜਮਸ਼ੇਰ, ਇਹ ਜਲੰਧਰ ਦੇ ਲਾਗੇ ਛਾਗੇ ਦੇ ਜਿਹੜੇ ਪਿੰਡ ਨੇ, ਉਧਰ ਇੱਕ ਬਹੀ ਵਹਿੰਦੀ ਹੈ ਜਿਹਨੂੰ ਚਿੱਟੀ ਵਹੀ ਵੀ ਕਹਿੰਦੇ ਆ। ਤੇ ਉਸ ਦਰਿਆ ਦੇ ਅਸੀਂ ਇੱਥੇ ਮੁਆਇਜ਼ਾ ਲੈਣ ਲਈ ਆਏ ਸੀਗੇ। ਸਾਰੇ ਦੱਸਦੇ ਆ ਕਿ ਇਹ ਜਿਹੜੀ ਇਹ ਬਹੀ ਵਹਿੰਦੀ ਹੈ, ਇਹਦਾ ਜਿਹੜਾ ਪਾਣੀ ਹੈ ਉਹ ਉੱਪਰ ਪਹਾੜਾਂ ਤੋਂ, ਹਿਮਾਚਲ ਸਾਈਡ ਤੋਂ ਜਾਂ ਜਿਹੜੇ ਚੋਅ ਵਗਦੇ ਨੇ ਉਹਨਾਂ ਵਿੱਚੋਂ ਆਉਂਦਾ। ਤੇ ਦੇਖੋ, ਪੰਜਾਬ ਨੂੰ ਜਿਹੜੀਆਂ ਮਾਰਾਂ ਪੈਂਦੀਆਂ ਨੇ, ਇਹ ਇੱਕ ਮਿਸਮੈਨੇਜਮੈਂਟ ਕਰਕੇ ਪੈਂਦੀਆਂ ਨੇ। ਜਿੰਨੇ ਵੀ ਇੱਥੇ ਅਦਾਰੇ ਨੇ, ਚਾਹੇ ਭਾਖੜਾ ਬਿਆਸ ਮੈਨੇਜਮੈਂਟ ਹੋ ਗਈ, ਭਾਵੇਂ ਇੱਥੇ ਆ ਜਿਹੜੀ ਸਤਲੁਜ ਦਰਿਆ ਦੇ ਇਲਾਕੇ ਦੇ ਆਲੇ ਦੁਆਲੇ ਜਿਹੜੇ ਪਿੰਡ ਪੈਂਦੇ ਨੇ, ਤਾਂ ਹੁਣ ਤਾਂ ਤੁਸੀਂ ਦੇਖੋ ਮਾਝੇ ਤੋਂ ਲੈ ਕੇ ਮਾਲਵਾ ਤੱਕ ਸਾਰਾ ਹੀ ਇਹਨਾਂ ਜਿਹੜੀਆਂ ਮਾਰਾਂ ਦੇ ਵਿੱਚ ਗ੍ਰਸਤ ਹੋਇਆ ਪਿਆ। ਤੇ ਪੰਜਾਬ ਨੂੰ ਇਹ ਜਿਹੜੀਆਂ ਮਾਰਾਂ ਸੀਗੀਆਂ, ਇਹ ਕੋਈ ਕੁਦਰਤੀਆਂ ਮਾਰਾਂ ਨਹੀਂ ਸੀਗੀਆਂ। ਇਹ ਸਾਰੀਆਂ ਜਿਹੜੀਆਂ ਮਾਰਾਂ, ਇਹ ਪੈਦਾ ਕੀਤੀਆਂ ਮਾਰਾਂ ਨੇ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੂੰ ਮੈਨ ਮੇਡ ਕਹਿ ਕੇ ਜਿਹੜੀ ਗੱਲ ਰੱਖੀ ਜਾਂਦੀ ਹੈ, ਉਹ ਕਿਸੇ ਨਾ ਕਿਸੇ ਹੱਦ ਤੱਕ ਦਰੁਸਤ ਵੀ ਆ, ਕਿਉਂਕਿ ਜਦੋਂ ਰਿਪੇਰੀਅਨ ਲਾਅ ਦੇ ਤਹਿਤ ਅਸੀਂ ਆਪਣੀ ਕੋਈ ਮੰਗ ਰੱਖਣੀ ਹੋਵੇ, ਇਹਦਾ ਅਸੀਂ ਹੱਕ ਰੱਖਣਾ ਹੋਵੇ, ਉਦੋਂ ਸਾਨੂੰ ਕਹਿੰਦੇ ਆ ਕਿ ਤੁਸੀਂ ਇਹ ਹੱਕ ਦੀਆਂ ਗੱਲਾਂ ਨਾ ਕਰੋ। ਤੇ ਜਿੱਥੇ ਇਹਨਾਂ ਦੀਆਂ ਮਾਰਾਂ ਝੱਲਣੀਆਂ ਹੋਣ, ਉਦੋਂ ਇਹ ਸਾਰੇ ਸਾਨੂੰ ਇਹ ਕਹਿੰਦੇ ਨੇ ਕਿ ਇਹ ਤਾਂ ਕੁਦਰਤੀ ਆਫਤ ਆ ਤੇ ਇਹ ਕੁਦਰਤੀ ਤੌਰ ਤੇ ਆਣੀ ਹੈ। ਪਰ ਜਦੋਂ ਇਹੀ ਪਹਾੜਾਂ ਤੋਂ ਹੋ ਕੇ, ਜਦੋਂ ਇਹ ਪੰਜਾਬ ਦੀ ਧਰਤੀ ਤੋਂ ਜਿਹੜਾ ਮੈਕਸਿਮਮ ਏਰੀਆ ਜਿਹੜਾ ਕਵਰ ਹੁੰਦਾ, ਉਹ ਪੰਜਾਬ ਦੀ ਧਰਤੀ ਤੋਂ ਹੁੰਦਾ। ਤੇ ਪੰਜਾਬ ਦੇ ਪਿੰਡ, ਪੰਜਾਬ ਦੇ ਲੋਕ, ਪੰਜਾਬ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਇਨਫਰਾਸਟ੍ਰਕਚਰ, ਸਾਰਾ ਕੁਝ ਜਿਹੜਾ ਇਹਦੇ 'ਚ ਇਨਵੋਲਵ ਹੋਇਆ, ਉਹ ਸਾਰੀ ਚੀਜ਼ਾਂ ਪੇ ਕੌਣ ਕਰਦਾ? ਉਹ ਸਾਰਾ ਕੁਝ ਪੰਜਾਬ ਪੇ ਕਰਦਾ। ਕਿ ਪੰਜਾਬ ਨੂੰ ਕਿਸੇ ਤਰੀਕੇ ਰੈਸਕਿਊ ਕੀਤਾ ਜਾਵੇ ਇਹੋ ਜਿਹੇ ਹਾਲਾਤਾਂ ਤੋਂ, ਉਹਦੇ 'ਚ ਡੋਬਣ ਦਾ ਜਿਹੜਾ ਕਾਰਨ ਬਣਿਆ, ਉਹਦੇ 'ਚ ਉਹਦੀ ਆਵਾਜ਼ ਤੱਕ ਨਹੀਂ ਨਿਕਲੀ। ਪੰਜਾਬ ਦਾ ਸੀਐਮ ਭਗਵੰਤ ਮਾਨ, ਉਹ ਹੈਲੀਕਾਪਟਰਾਂ ਦੇ ਵਿੱਚ ਯਾਤਰਾ ਕਰਦਾ, ਜਦੋਂ ਪੰਜਾਬ ਮੁੜਿਆ, ਪੰਜਾਬ ਵੜਿਆ ਤੇ ਉਹ ਆ ਕੇ ਲੋਕਾਂ ਦੇ ਵਿੱਚ ਨਸ਼ੇ ਦੀ ਹਾਲਤ 'ਚ ਬਿਆਨ ਦੇਣ ਡਿਆ ਕਿ ਪੰਜਾਬ ਦੇ ਲੋਕਾਂ ਨੂੰ ਮੈਂ ਆਪਣਾ ਹੈਲੀਕਾਪਟਰ ਦਿੱਤਾ, ਪੰਜਾਬ ਦੇ ਲੋਕਾਂ ਦਾ ਹੈਲੀਕਾਪਟਰ ਆ। ਇਹੋ ਜਿਹੇ ਮਜ਼ਾਕ ਕਰਦਾ ਸਾਡੇ ਨਾਲ ਐਸੇ ਮੌਕੇ ਤੇ ਆ ਕੇ ਵੀ। ਸੋ ਇਹ ਸਾਰੀਆਂ ਜਿਹੜੀਆਂ ਗੱਲਾਂ ਨੇ ਨਾ, ਇਹਨਾਂ ਨੂੰ ਦੇਖਦੇ ਹੋਏ ਅਸੀਂ ਇਹ ਮੰਨਦੇ ਆ ਕਿ ਜਿਹੜਾ ਪੰਜਾਬ ਹੈ ਨਾ, ਉਹ ਆਪਣੇ ਆਪ ਨੂੰ ਖੁਦ ਬਚਾ ਸਕਦਾ, ਉਹਨੂੰ ਕੋਈ ਹੋਰ ਨਹੀਂ ਬਚਾ ਸਕਦਾ। ਤੇ ਉਹਦੇ ਲਈ ਅਸੀਂ ਬਤੌਰ ਸਾਰੇ ਜਿਹੜੀਆਂ ਵੀ ਇੱਥੇ ਸਿੱਖ ਜਥੇਬੰਦੀਆਂ ਦੇ ਜਾਂ ਸਮਾਜਿਕ ਸੇਵਕ ਜਿਹੜੇ ਇੱਥੇ ਆਏ ਨੇ, ਜਿਨ੍ਹਾਂ ਵਿੱਚ ਸਾਡੇ ਉਪਿੰਦਰਪਾਲ ਸਿੰਘ ਜੀ ਓਪੀ ਭਾਜੀ ਆਏ ਨੇ, ਜਤਿੰਦਰਪਾਲ ਸਿੰਘ ਜੀ ਮਝੈਲ, ਅਮਰਿੰਦਰ ਸਿੰਘ ਜੀ ਹੰਨੀ, ਸ਼ਿਵਾ ਸਿੰਘ ਜੀ ਸਾਡੇ ਬਹੁਤ ਸਤਿਕਾਰਯੋਗ ਭਰਾ ਨੇ ਸਾਡੇ, ਸਾਡੇ ਹਰ ਮਾਮਲੇ 'ਚ ਸਾਡਾ ਸਾਥ ਦਿੰਦੇ, ਅਵਤਾਰ ਸਿੰਘ ਰੇਰੂ ਭਾਜੀ, ਪ੍ਰਤਾਪ ਸਿੰਘ ਨੀਲੀਆਂ ਫੌਜਾਂ ਤੋਂ ਸਾਡੇ ਨੌਜਵਾਨ ਵੀ ਨਾਲ ਆਏ ਨੇ, ਕਾਕੂ ਭਾਜੀ ਵੀ ਨਾਲ ਆਏ ਨੇ, ਸਾਰੇ ਭਰਾ ਸਾਡੇ ਜਿਹੜੇ ਇੱਥੇ ਨਾਲ ਆਏ ਨੇ, ਇੱਕ ਦਰਦ ਲੈ ਕੇ ਆਏ ਨੇ। ਸਾਨੂੰ ਇਹਨਾਂ ਚੀਜ਼ਾਂ ਲਈ ਕੁਝ ਵੀ ਜੇ ਕਰਨਾ ਪਿਆ ਆਪਣੇ ਤੌਰ ਤੇ ਅਸੀਂ ਜ਼ਰੂਰ ਕਰਾਂਗੇ ਤੇ ਅਸੀਂ ਆਪਣੇ ਲੋਕਾਂ ਨੂੰ ਇਸ ਚੀਜ਼ ਲਈ ਇਹ ਇੱਕ ਚੀਜ਼ ਜ਼ਰੂਰ ਕਹਿਣੀ ਚਾਹੁੰਦੇ ਆ ਕਿ ਜਦੋਂ ਵੀ ਪੰਜਾਬ ਤੇ ਇਹੋ ਜਿਹੀ ਆਫਤ ਆਉਂਦੀ ਹੈ ਤੇ ਪੰਜਾਬ ਤੋਂ ਬਾਹਰੇ ਜਾਂ ਸਰਕਾਰਾਂ ਤੋਂ ਅਸੀਂ ਜਿੰਨੀ ਵਾਰ ਵੀ ਆਸ ਰੱਖਦੇ ਹਾਂ, ਅਸੀਂ ਹਮੇਸ਼ਾ ਜਿਹੜਾ ਉਹਦੇ 'ਚ ਮਾਯੂਸ ਹੀ ਹੋਏ ਹਾਂ। ਸਾਡਾ ਬਣਦਾ ਇਹੀ ਹੈ ਕਿ ਅਸੀਂ ਆਪਣੇ ਪਰਿਵਾਰ ਦੇ ਨਾਲ, ਆਪਣੇ punjabi ਜਿਹੜੇ ਲੋਕ ਨੇ ਜਿਨ੍ਹਾਂ ਨੇ ਸਾਨੂੰ ਇਸ ਮੌਕੇ ਦੇ ਉੱਤੇ ਰਾਹਤ ਦਿੱਤੀ ਹੈ, ਉਹਨਾਂ ਦੇ ਨਾਲ ਖੜੀਏ ਤੇ ਵੋਟਾਂ ਜਿਹੜੇ ਜਦੋਂ ਤੁਹਾਡੇ ਕੋਲ ਮੰਗਣ ਆਣ ਬੰਦੇ ਤੇ ਉਹਨਾਂ ਨੂੰ ਇਹੀ ਜਿਹੜੀਆਂ ਵੀਡੀਓ ਕੱਢ ਕੱਢ ਕੇ ਵਿਖਾਇਓ ਕਿ ਜਦੋਂ ਇਹੋ ਜਿਹੀਆਂ ਆਫਤਾਂ ਆਈਆਂ ਸੀਗੀਆਂ, ਜਿਨ੍ਹਾਂ ਚੀਜ਼ਾਂ ਲਈ ਅਸੀਂ ਤੁਹਾਨੂੰ ਚੁਣਿਆ ਸੀ, ਤੇ ਤੁਸੀਂ ਉਸ ਵੇਲੇ ਕਿੱਥੇ ਸੀਗੇ। ਇਹ ਚੀਜ਼ਾਂ ਉਹਨਾਂ ਨੂੰ ਜ਼ਰੂਰ ਅਹਿਸਾਸ ਕਰਾਉਣ ਦੀ ਲੋੜ ਹੈ। ਬਸ ਇਹੀ ਮੈਂ ਗੱਲ ਕਹਿਣੀ ਚਾਹੂੰਗਾ। ਸ਼ਿਵੀ ਭਾਈ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਸਾਰੀ ਹੀ ਸਾਧ ਸੰਗਤ ਨੂੰ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਇਹਦੇ ਵਿੱਚ ਜਿਹੜੀਆਂ ਕੁਦਰਤੀ ਆਫਤਾਂ ਜਿਹੜੀਆਂ ਆਉਂਦੀਆਂ, ਇਹ ਮੰਨਦੇ ਆ ਕਿ ਇਹਦੇ ਵਿੱਚ ਕਿਸੇ ਦਾ ਜ਼ੋਰ ਨਹੀਂ ਚੱਲਦਾ, ਪਰ ਇਹ ਗੱਲ ਅਸੀਂ ਤਾਂ ਕਰਦੇ ਚੰਗੇ ਲੱਗੇ ਦੇ ਹੁੰਦਾ ਜੇ ਇਹ ਆਫਤ ਪਹਿਲੀ ਵਾਰ ਆਈ ਹੈ। ਹਰ ਸਰਕਾਰ ਆਂਦੀ ਆ, ਸਰਕਾਰ ਦੇ ਨੁਮਾਇੰਦੇ ਆਂਦੇ ਆ, ਫੋਟੋ ਖਿਚਾ ਕੇ ਤੇ ਉਹ ਚੱਲਦੇ ਬਣਦੇ ਆ। ਤੁਸੀਂ ਮੈਨੂੰ ਦੱਸੋ ਵੀ ਜੇ ਤਾਂ ਇਹ ਆਫਤ ਕੋਈ ਪਹਿਲੀ ਵਾਰ ਆਈ ਹੋਵੇ ਤੇ ਪਹਿਲੀ ਵਾਰ ਕਿਸੇ ਨੂੰ ਇਹਦਾ ਅੰਦਾਜ਼ਾ ਨਾ ਹੋਵੇ ਕਿ ਇਹ ਆਣੀ ਆ ਜਾਂ ਨਹੀਂ ਆਣੀ, ਤੇ ਫੇਰ ਤਾਂ ਆਪਾਂ ਤਿਆਰੀ ਦੇ ਵਿੱਚ ਮਤਲਬ ਕਿ ਕੋਈ ਕੁਤਾਹੀ ਵਰਤੀ ਗਈ, ਫੇਰ ਆਪਾਂ ਮੰਨ ਸਕਦੇ ਹਾਂ। ਪਰ ਜੇ ਇਹ ਆਫਤਾਂ ਹਰੇਕ ਸਾਲ ਆਉਂਦੀਆਂ ਹੀ ਆਉਂਦੀਆਂ, ਹਰੇਕ ਸਾਲ ਇਹ ਬਰਸਾਤਾਂ ਆਉਂਦੀਆਂ ਹੀ ਆਉਂਦੀਆਂ ਆ, ਹਰੇਕ ਸਾਲ ਸਾਡੇ ਪੰਜਾਬ ਦੇ ਵਿੱਚ ਹੜ੍ਹ ਆਉਂਦੇ ਹੀ ਆਉਂਦੇ ਆ, ਤੇ ਫੇਰ ਜਿਹੜੀਆਂ ਸਰਕਾਰਾਂ ਆ ਇਸ ਗੱਲ ਤੋਂ ਗੁਰੇਜ਼ ਨਾ ਕਰਨ ਕਿ ਉਹ ਜ਼ਿੰਮੇਵਾਰ ਹੈਗੀਆਂ ਆ। ਕਿਉਂਕਿ ਜੇ ਸਾਨੂੰ ਪਤਾ ਆ ਕਿ ਸਵੇਰੇ ਅਸੀਂ ਕਮਾਵਾਂਗੇ ਤੇ ਸ਼ਾਮੀ ਰੋਟੀ ਖਾਵਾਂਗੇ, ਤੇ ਇਸੇ ਸਿਧਾਂਤ ਦੇ ਵਿੱਚ ਜਿਹੜਾ ਸਾਨੂੰ ਪਤਾ ਕਿ ਹਰੇਕ ਜਿਹੜੀਆਂ ਬਰਸਾਤਾਂ ਹੈਗੀਆਂ ਉਹਦੇ ਵਿੱਚ ਹੜ੍ਹ ਆਉਂਦੇ ਹੀ ਆਉਂਦੇ, ਸਰਕਾਰ ਨੂੰ ਸਵਾਲ ਇਹ ਆ ਕਿ ਉਹ ਆਪਣਾ ਪ੍ਰਬੰਧ ਪਹਿਲਾਂ ਤਾਂ ਕਿਉਂ ਨਹੀਂ ਕਰਕੇ ਰੱਖਦੀਆਂ। ਤੁਸੀਂ ਚਾਹੇ ਸਤਲੁਜ ਚੱਲ ਜਾਓ, ਦਰਿਆ ਜਿੱਥੇ ਮਰਜ਼ੀ ਚੱਲ ਜਾਓ, ਇਸ ਟਾਈਮ ਤਰਨਤਾਰਨ ਇਲਾਕਾ ਹੋ ਗਿਆ, ਗੁਰਦਾਸਪੁਰ ਇਲਾਕਾ ਹੋ ਗਿਆ, ਮਾਝਾ ਮਾਲਵਾ ਸਾਰਾ ਡੁੱਬਿਆ ਹੋਇਆ। ਹੁਣ ਜਿਹੜਾ ਪੰਜਾਬ ਦੀ ਜਿਹੜੀ ਰੀੜ੍ਹ ਦੀ ਹੱਡੀ ਆ ਦੁਆਬਾ ਜ਼ੋਨ, ਅੱਜ ਪਹਿਲੀ ਵਾਰ ਹੋਇਆ ਕਿ ਇਹ ਵੀ ਮਤਲਬ ਕਿ ਪਾਣੀ ਦੇ ਅਧੀਨ ਜਿਹੜਾ ਆ, ਪਾਣੀ ਦੀ ਜਿਹੜੀ ਆਫਤ ਆ ਉਹਦੇ ਵਿੱਚ ਆਉਣ ਦੀ ਤਿਆਰੀ ਦੇ ਵਿੱਚ ਆ। ਸ਼ਰਮਨਾਕ ਗੱਲ ਇਹ ਆ ਕਿ ਭਾਰਤ ਦੀ ਜਿਹੜੀ ਦੇਸ਼ ਨੂੰ ਚਲਾਉਣ ਵਾਲੀ ਸਰਕਾਰ ਆ, ਜਿਹੜੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਮੋਦੀ ਸਾਹਿਬ, ਜਿਹਨੂੰ ਆਪਾਂ ਹੁਣ ਕਹਿੰਦੇ ਸਤਿਕਾਰਯੋਗ ਆ, ਉਹਨਾਂ ਨੂੰ ਆਪਣੇ ਦੇਸ਼ ਦੇ ਜਿਹੜੀ ਜਨਤਾ ਉਹ ਤਾਂ ਡੁੱਬਦੀ ਨਹੀਂ ਦਿਸੀ, ਪਰ ਉਹਨਾਂ ਨੂੰ ਅਫਗਾਨਿਸਤਾਨ ਦਾ ਜ਼ਰੂਰ ਦਰਦ ਆ ਗਿਆ। ਦਰਦ ਸਾਨੂੰ ਵੀ ਆ, ਪਰ ਕਹਿੰਦੇ ਕਿ ਜਦੋਂ ਕੋਈ ਦਾਨ ਪੁੰਨ ਸ਼ੁਰੂ ਹੁੰਦਾ ਤੇ ਉਹ ਘਰੋਂ ਸ਼ੁਰੂ ਹੁੰਦਾ, ਨਾ ਕਿ ਬਾਹਰੋਂ। ਹੁਣ ਇੱਕ ਆਪਣੇ ਘਰ ਦਾ ਪਿਓ ਦੀਆਂ ਲੱਤਾਂ ਦੁਖਦੀਆਂ ਹੋਣ ਤੇ ਅਸੀਂ ਗੁਆਂਢੀਆਂ ਦੇ ਬਾਪੂ ਨੂੰ ਮੋਢਿਆਂ ਤੇ ਚੱਕੀ ਫਿਰੀਏ ਤੇ ਉਹ ਫਿਰ ਗੱਲ ਨਹੀਂ ਨਾ ਬਣਦੀ।
ਭਗਵੰਤ ਮਾਨ ਸਾਹਿਬ ਆਉਂਦੇ ਆ, ਉਹ ਲੋਕਾਂ ਨੂੰ ਮਤਲਬ ਕਿ ਕਹਿੰਦੇ ਜੀ ਮੈਂ ਤਾਂ ਜੀ ਹੈਲੀਕਾਪਟਰ ਤੇ ਆਇਆ, ਮੈਂ ਆਹ ਦੇ ਆਇਆ। ਪਰ ਅਸੀਂ ਥੋੜ੍ਹੇ ਦਿਨ ਪਹਿਲਾਂ ਵੀਡੀਓ ਵੀ ਆਈ ਆ, ਲੋਕੀ ਕਿਵੇਂ ਉਹਨਾਂ ਦੇ ਹੈਲੀਕਾਪਟਰ ਨੂੰ ਗਾਲਾਂ ਕੱਢਣ ਡੇ, ਸਾਰਿਆਂ ਨੂੰ ਪਤਾ ਆ। ਤੁਸੀਂ ਇਸ ਚੀਜ਼ ਤੋਂ ਗੁਰੇਜ਼ ਨਾ ਕਰੋ। ਇਹਦੇ ਵਿੱਚ ਜਿਹੜੀਆਂ ਸਰਕਾਰਾਂ ਆ ਉਹ ਤਾਂ 100% ਗਲਤ ਹੈਗੀਆਂ ਹੀ ਹੈਗੀਆਂ ਆ, ਪਰ 1000% ਸਾਡੀਆਂ ਜਿਹੜੀ ਆਮ ਜਨਤਾ ਆ ਉਹ ਵੀ ਗਲਤ ਆ। ਅਸੀਂ ਹਜ਼ਾਰ ਹਜ਼ਾਰ ਰੁਪਏ ਦੇ ਲਾਲਚ ਦੇ ਵਿੱਚ ਆਪਣੀਆਂ ਬੀਬੀਆਂ ਨੂੰ ਕਿਹਾ ਕਿ ਵੋਟਾਂ ਉਹ ਪਾਰਟੀ ਨੂੰ ਪਾਉਣੇ ਆ ਜਿਹੜੀ ਸਰਕਾਰ ਦਾ ਨਿਸ਼ਾਨ ਹੀ ਝਾੜੂ ਆ। ਅੱਗੇ ਜਿਹੜੇ ਝਾੜੂ ਹੁੰਦੇ ਸੀਗੇ ਨਾ, ਝਾੜੂ ਕਿਤੇ ਸਾਡੀਆਂ ਬੀਬੀਆਂ ਦੇ ਜਵਾਕਾਂ ਦੇ ਪੈਰਾਂ ਨੂੰ ਲੱਗ ਜਾਂਦੇ ਸੀਗੇ ਤਾਂ ਉਹ ਕਹਿੰਦੇ ਹੁੰਦੇ ਇਹ ਮਾੜਾ ਹੁੰਦਾ। ਇਹ ਕਿਹੋ ਜਿਹੀਆਂ ਸਰਕਾਰਾਂ ਜਿਨ੍ਹਾਂ ਨੇ ਝੰਡੇ ਤੇ ਹੀ ਝਾੜੂ ਲਾ ਛੱਡਿਆ। ਠੀਕ ਹੈ, ਇਹ ਸਾਡੇ ਪੰਜਾਬ ਵਾਸਤੇ ਜਿਹੜਾ ਝਾੜੂ ਆ ਉਹ ਸਭ ਤੋਂ ਮਾੜਾ ਬਣਿਆ। ਇਹਨੂੰ ਜਿਹੜੇ ਝਾੜੂਆਂ ਨੂੰ ਛੱਡੋ ਤੇ ਸ਼੍ਰੀ ਸਾਹਿਬ, ਜਿੱਦਾਂ ਭਾਈ ਦੀਪ ਸਿੱਧੂ ਨੇ ਕਿਹਾ ਸੀਗਾ ਕਿ ਇਹਨੂੰ ਫੜੋਗੇ ਤੇ ਗੁਲਾਮੀ ਹੱਥ ਆਊਗੀ, ਜੇ ਸ਼੍ਰੀ ਸਾਹਿਬ ਫੜੋਗੇ ਤੇ ਰਾਜ ਭਾਗ ਮਿਲੂਗਾ। ਸੋ ਗੱਲ ਆ ਵੀ ਅੱਜ ਸਮਾਂ ਬਦਲਣ ਦੀ ਲੋੜ ਆ। ਇਹ ਜਿਹੜੀਆਂ ਸਰਕਾਰਾਂ ਕੋਈ ਅੱਜ ਪੰਜਾਬ ਦੇ ਨਾਲ ਨਹੀਂ ਖੜੀਆਂ। ਪੰਜਾਬ ਦੇ ਲੋਕ, ਪੰਜਾਬ ਦਾ ਬੱਚਾ ਬੱਚਾ ਆਪਣੀ ਮਦਦ, ਆਪਣੇ ਗੁਆਂਢ ਮੱਥੇ ਦੀ ਮਦਦ ਆਪ ਕਰ ਰਿਹਾ ਆ। ਤੇ ਜਿਹੜੇ ਅੱਜ ਸਰਕਾਰਾਂ ਕਹਿੰਦੀਆਂ ਸੀਗੀਆਂ ਨਾ ਅਸੀਂ ਦਿੱਲੀ ਦੇ ਵਿੱਚੋਂ ਅਸੀਂ ਘਰ ਘਰ ਰਾਸ਼ਨ ਮਤਲਬ ਕਿ ਮੰਗ ਕੇ ਅਸੀਂ ਪੰਜਾਬ ਨੂੰ ਦੇਣ ਦੀ ਤਿਆਰੀ ਦੇ ਵਿੱਚ ਕਰ ਰਹੇ ਆ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਆ ਇਹ ਉਹ ਲੋਕ ਆ ਜਿਨ੍ਹਾਂ ਨੇ ਤੁਹਾਡੇ ਜਦੋਂ ਦਿੱਲੀ ਦੇ ਵਿੱਚ ਧਰਨਾ ਲੱਗਾ ਸੀਗਾ ਨਾ, ਤੇ ਤੁਹਾਡੇ ਲੋਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਲਾਈਨਾਂ ਵਿੱਚ ਲੱਗੇ ਹੁੰਦੇ ਸੀਗੇ। ਤੁਸੀਂ 2 ਸਾਲ ਰੋਟੀਆਂ ਨਹੀਂ ਪਕਾਈਆਂ ਸੀਗੀਆਂ ਕਿਉਂਕਿ ਤੁਹਾਡਾ ਰੋਟੀ ਪਾਣੀ ਫ੍ਰੀ ਆਫ ਕੋਸਟ ਸਾਡੇ ਪੰਜਾਬੀਆਂ ਵੱਲੋਂ ਚੱਲਦਾ ਸੀਗਾ। ਸਾਨੂੰ ਇਹੋ ਜਿਹੇ ਕਿਸੇ ਬਾਹਰਲੇ ਬੰਦੇ ਦੀ ਲੋੜ ਨਹੀਂ ਹੈਗੀ। ਸਾਨੂੰ ਲੋੜ ਆ ਆਪਣੇ ਹੱਕਾਂ ਨੂੰ ਜਾਣਨ ਦੀ। ਸਾਨੂੰ ਲੋੜ ਆ ਕਿ ਜਿਹੜਾ ਅਸੀਂ ਟੈਕਸ ਪੇ ਕਰਦੇ ਆ ਸਰਕਾਰ ਨੂੰ ਵੀ ਉਹ ਕਿੱਥੇ ਜਾ ਰਿਹਾ ਆ। ਇਹਨਾਂ ਚੀਜ਼ਾਂ ਦੀ ਜਿਹੜੀ ਜਾਣਕਾਰੀ ਆ ਉਹ ਸਾਡੇ ਜਿਹੜੀ ਜਨਤਾ ਆ ਉਹਨਾਂ ਨੂੰ ਹੋਣੀ ਚਾਹੀਦੀ ਆ। 1000 ਰੁਪਈਆ ਲੈ ਕੇ ਜਾਂ ਰਾਸ਼ਨ ਦੀ ਕਿੱਟ ਲੈ ਕੇ ਜਾਂ ਕੋਈ ਕਿਸੇ ਦੇ ਕੋਲ ਕੋਈ ਫੋਨ ਕਰਵਾ ਕੇ ਅਸੀਂ ਸਰਕਾਰਾਂ ਨੂੰ ਨਾ ਚੁਣੀਏ। ਸਰਕਾਰਾਂ ਜਿਹੜੀਆਂ ਹੈਗੀਆਂ ਅੰਤ ਵਿੱਚ ਜਿਹੜਾ ਰਾਜ ਖਾਲਸਾ ਆ ਉਹੀ ਕਾਮਯਾਬ ਹੋਣਾ ਆ। ਬਾਕੀ ਜਿੰਨੀਆਂ ਮਰਜ਼ੀ ਤੁਸੀਂ ਸਰਕਾਰਾਂ ਬਦਲ ਬਦਲ ਕੇ ਦੇਖ ਲਓ, ਸਾਡਾ ਹਾਲ ਇਹੀ ਸੀਗਾ ਤੇ ਇਹੀ ਰਹਿਣਾ ਜਦੋਂ ਤੱਕ ਰਾਜ ਖਾਲਸਾ ਨਹੀਂ ਆਉਂਦਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਮੀਨ ਜਿਹੜੀ ਹੈ ਉਹ ਹੌਲੀ ਹੌਲੀ ਵਹਿਣ ਲੱਗ ਪਈ ਹੈ। ਜਿਹੜਾ ਪਾਣੀ ਉਤਰਦਾ ਪਿਆ ਉਹ ਇੱਕ ਵੱਖਰੀ ਮਾਰ ਹੈ। ਜਿਹੜਾ ਇੱਥੇ ਸਾਰੀ ਜਿਹੜੀ ਜ਼ਮੀਨ ਉਹਨੇ ਡੋਬ ਦਿੱਤਾ ਪਾਣੀ ਦੇ ਵਿੱਚ, ਤੇ ਉਹਦਾ ਜਿਹੜਾ ਲੈਵਲ ਆ ਉਹ ਇੰਨਾ ਉੱਚਾ ਹੈ ਇਸ ਵੇਲੇ ਕਿ ਉਹ ਸਕੂਲ ਜਿਹੜਾ ਹੈ ਬਣਿਆ ਹੋਇਆ ਨਾ, ਜਿਹਦੇ ਅੰਦਰ ਜਾਣਾ ਸ਼ੁਰੂ ਹੋ ਗਿਆ ਤੇ ਕਿਸੇ ਦੀ ਇੱਥੇ ਕੋਈ ਟੀਮ ਨਹੀਂ ਪਹੁੰਚੀ ਹੋਈ ਹੈ ਜਿਹੜਾ ਪ੍ਰਸ਼ਾਸਨ ਵੱਲੋਂ ਇਸ ਚੀਜ਼ ਲਈ ਕੁਝ ਕਰ ਸਕਦਾ ਹੋਵੇ। ਹਜੇ ਇਹਨਾਂ ਚੀਜ਼ਾਂ ਨੇ ਆਲੇ ਦੁਆਲੇ ਦੇ ਲੋਕਾਂ ਨੂੰ ਹੀ ਸਿਰਫ ਜਿਹੜਾ ਹੈਗਾ ਉਹ ਤਿਆਰ ਕੀਤਾ ਕਿ ਉਹ ਆ ਕੇ ਕੁਝ ਇਹਦੇ ਬਾਰੇ ਕਹਿ ਸਕਣ, ਕਰ ਸਕਣ। ਪਤਾ ਨਹੀਂ ਇਹਨਾਂ ਚੀਜ਼ਾਂ ਚੋਂ ਨਿਕਲਣ ਲਈ ਕਿੰਨਾ ਕੁ ਸਮਾਂ ਹਜੇ ਜਾਊਗਾ ਤੇ ਜਦੋਂ ਇਹ ਚੀਜ਼ਾਂ ਇਧਰੋਂ
ਤੇ ਹੁਣ ਉਹ ਕਹਿੰਦੇ ਵੀ ਇਹ ਕੁਦਰਤੀ ਆ।
ਖਤਮ ਵੀ ਹੋਣਗੀਆਂ ਤਾਂ ਉਸ ਵੇਲੇ ਜਿਹੜੀਆਂ ਇਹੋ ਜਿਹੀਆਂ ਦੇਖੋ ਹੁਣ ਕੀੜਾ ਮਕੌੜਾ ਜਿਹੜਾ ਇਹਨਾਂ ਚੀਜ਼ਾਂ ਤੋਂ ਪੈਦਾ ਹੋਇਆ,
ਭਾਰਤ ਦੇ ਜਿਹੜੇ ਸਾਹਿਬ ਆ, ਆਏ ਹੋਏ ਭੂਚਾਲ ਦਾ
ਹਜੇ ਇਹਨਾਂ ਦੀਆਂ ਕਿੰਨੀਆਂ ਕੁ ਸਮੱਸਿਆਵਾਂ ਸਾਹਮਣੇ ਆਣੀਆਂ ਆ, ਕਿੰਨਾ ਕੁਛ ਇਦਾਂ ਦਾ ਹਜੇ ਹੋਣਾ ਆ ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਜਿਹੜਾ ਉਹ ਸਮੱਸਿਆਵਾਂ ਆ ਸਕਦੀਆਂ।